ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ ਪਿਓਰ cotton ਦੇ। ਇਹ ਸ਼ਰਟ ਐਂਡ ਬਾਟਮ ਹੈ ਤੇ ਇਹਨਾਂ ਦੇ ਉੱਤੇ ਮਸ਼ੀਨ ਐਮਬ੍ਰੋਇਡਰੀ ਹੋਈ ਹੋਈ ਹੈ। ਵਿਦਆਊਟ ਦੁਪੱਟਾ ਆਉਣਗੇ ਜੀ ਇਹ ਵਾਲੇ ਸੂਟ। ਪ੍ਰਾਈਸ ਸਾਰਿਆਂ ਦਾ ਮੈਂਸ਼ਨ ਕੀਤਾ ਹੋਇਆ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਆਉਣਗੇ ਜੀ ਮਸਲੀਨ ਦੇ ਸੂਟ ਆਉਣਗੇ, ਫੁਲਕਾਰੀ ਵਾਲੇ ਸੂਟ, ਨਾਲ ਦੁਪੱਟਾ ਵੀ ਮਸਲੀਨ ਦਾ ਹੀ ਆਏਗਾ ਜੀ। ਬਾਟਮ ਵਰਕ ਆਏਗਾ, ਸਲੀਵਸ ਵਰਕ ਆਏਗਾ। ਤੇ ਇਹ ਵਾਲਾ ਆਏਗਾ ਜੀ cotton ਦੀ ਹੈ, ਬਣਿਆ ਹੋਇਆ ਪਲਾਜ਼ੋ ਨਾਲ ਬਣਿਆ ਹੋਇਆ, ਸਟਿਚ ਨੇ, ਸਾਈਜ਼ ਮਿਲ ਜਾਣਗੇ ਇਹਨਾਂ ਦੇ ਵਿੱਚ। ਇਹ ਵਾਲੇ ਜਾਰਜਟ ਔਰਗੈਂਜ਼ਾ ਦੇ ਵਿੱਚ ਸੂਟ ਬਣੇ ਹੋਏ ਨੇ, 840 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਇਹ ਮਿਲਦੇ ਨੇ। ਪ੍ਰਾਈਸ ਮੈਂਸ਼ਨ ਕੀਤਾ ਹੈ। ਤੁਸੀਂ ਓਨਲੀ ਸ਼ਰਟ ਦਾ ਕੱਪੜਾ ਵੀ ਲੈ ਸਕਦੇ ਹੋ ਜਾਂ ਇਹਦੇ ਨਾਲ ਮੈਚਿੰਗ ਬਾਟਮ ਵੀ ਲਗਾ ਸਕਦੇ ਹੋ ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਇਹਦੇ ਵਿੱਚ ਕਲਰ ਆਪਸ਼ਨ ਦਿੱਤੇ ਹੋਏ ਨੇ ਜੀ ਜਿੰਨੇ ਵੀ ਹੈਗੇ ਆ, ਬਹੁਤ ਹੀ ਜ਼ਿਆਦਾ ਸੋਹਣੇ ਨੇ। ਉੱਤੇ ਇਹਨਾਂ ਦੇ ਸ਼ਰਟ ਦੇ ਉੱਪਰ ਸੀਕੁਐਂਸ ਵਰਕ, ਥ੍ਰੈਡ ਵਰਕ ਹੈ ਤੇ ਇਹਨਾਂ ਦਾ ਬਹੁਤ ਟ੍ਰੈਂਡ ਹੈ। ਇਹ ਵਾਲਾ cotton ਦਾ ਸੂਟ ਆਏਗਾ ਤੇ ਇਹ ਵਾਲੇ ਸੂਟ ਆਉਣਗੇ ਜੀ ਪਿਓਰ cotton ਦੇ ਤੇ ਨਾਲ ਇਹਨਾਂ ਦੇ ਪਲਾਜ਼ੋ ਬਣਿਆ ਹੋਇਆ। ਤੁਸੀਂ ਸਲਵਾਰ ਵੀ ਬਣਾ ਸਕਦੇ ਹੋ, ਪਲਾਜ਼ੋ ਵੀ ਬਣਾ ਸਕਦੇ ਹੋ। ਤੇ ਇਹਨਾਂ ਦੇ ਨਾਲ ਦੁਪੱਟੇ ਨਹੀਂ ਹੈਗੇ, ਵਿਦਆਊਟ ਦੁਪੱਟਾ ਨੇ ਜੀ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਚਿਕਨ ਵਾਲੇ ਸੂਟ ਨੇ, shirt and bottom without dupatta. Price mention ਕੀਤਾ ਹੋਇਆ, 2.5 2.5 ਮੀਟਰ ਦੀ ਕੱਟ ਆਏਗੀ ਤੇ ਇਹ ਵਿਦਆਊਟ ਦੁਪੱਟਾ ਆਉਣਗੇ ਜੀ। ਇਹ ਵਾਲੇ ਵੀ ਲੀਲਨ cotton ਦੇ ਸੂਟ ਆਉਣਗੇ ਤੇ ਇਹ ਵਾਲੇ ਵੀ ਪਿਓਰ cotton ਦੇ ਸੂਟ ਨੇ ਜੀ। ਬਾਟਮ ਵਰਕ ਆਏਗਾ, ਨਾਲ ਇਹਨਾਂ ਦੇ ਸ਼ਰਟ ਦੇ ਉੱਪਰ ਵਰਕ ਹੈ ਤੇ ਕੋਟਾ ਦੀ ਸ਼ਰਟ ਆਏਗੀ, ਨਾਲ ਕੋਟਾ ਡੋਰੀਆ ਦਾ ਦੁਪੱਟਾ ਆਏਗਾ। Thank you so much. ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਕੈਸ਼ ਔਨ ਡਿਲੀਵਰੀ ਨਹੀਂ ਹੈ।